ਦੋਸਤੋ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਵਿੱਚ ਆਪਣੀ ਫੇਰੀ ਦੇ ਦੌਰਾਨ ਪਟਿਆਲੇ ਦੇ ਵਿੱਚ ਪ੍ਰੋਗਰਾਮ ਰੱਖਿਆ ਜਿਹਦੇ ਮੈਨੂੰ ਧਿਆਨ ਚ ਲੈਂਦਿਆਂ ਐਸਕੇਐਮ ਨਾਨ ਪੋਲਿਟিক্যাল ਤੇ ਕੇਐਮਐਮ ਨੇ ਸਾਂਝੇ ਤੌਰ ਦੇ ਉੱਤੇ ਪ੍ਰੋਗਰਾਮ ਰੱਖਿਆ ਕਿ ਅਸੀਂ ਜਿੱਥੇ ਵੀ ਸਾਡੇ ਪ੍ਰਧਾਨ ਮੰਤਰੀ ਜੀ ਆਉਣਗੇ ਅਸੀਂ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਾਂਗੇ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ ਦਿੱਤਾ ਪ੍ਰਧਾਨ ਮੰਤਰੀ ਜੀ ਅਸੀਂ ਸਵਾਲ ਪੁੱਛਾਂਗੇ ਕਿ ਸਾਡੇ ਤੇ ਕਿੱਲ ਕਿਉਂ ਲਾਏ ਗਏ ਕੀ ਆ ਜਿਹੜੀਆਂ ਅਸੀਂ ਕਮਿਟਮੈਂਟਸ ਲੈ ਕੇ ਚੱਲੇ ਨੇ ਇਹ ਤੁਹਾਡੇ ਸਾਡੇ ਨਾਲ ਕੀਤੇ ਹੋਏ ਕਮਿਟਮੈਂਟਸ ਤਾਂ ਨਹੀਂ ਉਹ ਹੀ ਤਾਂ ਨਹੀਂ ਸੱਚ ਆ ਜਾਂ ਝੂਠ ਆ ਅਸੀਂ ਇਹ ਲੈ ਕੇ ਜਾਣੀ ਸੀ ਤਸੱਲੀ ਕਰਾਉਣੀ ਸੀ ਸਾਡੇ ਪ੍ਰਧਾਨ ਮਾਨਯੋਗ ਪ੍ਰਧਾਨ ਮੰਤਰੀ ਜੀ ਲੇਕਿਨ ਇਹ ਠੀਕ ਹੈ ਸਰਕਾਰਾਂ ਦੇ ਕੰਮ ਹੁੰਦੇ ਨੇ ਹੱਥ ਧੋਖੀਆਂ ਸਰਕਾਰਾਂ ਨੇ ਪੰਜਾਬ ਗਵਰਨਮੈਂਟ ਵੀ ਸਾਡੀ ਚੰਗੀ ਗੱਲ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਨਾਲ ਗੱਲ ਕਰਦਾ ਇੱਕ ਵੱਡੀ ਗੱਲ ਸੀ ਲੇਕਿਨ ਨਹੀਂ ਕੀਤੀ ਸਰਕਾਰਾਂ ਨੇ ਪ੍ਰਸ਼ਾਸਨ ਦੇ ਪੁਲਿਸ ਦੇ ਛਾਂ ਦੇ ਥੱਲੇ ਤੇ ਆਦੀ ਰੈਲੀ ਕੀਤੀ ਕਿਸਾਨਾਂ ਦੀ ਗੱਲ ਤੱਕ ਨਹੀਂ ਸੁਣੀ ਗਈ ਈਵਨ ਕਿ ਕਈ ਥਾਵਾਂ ਦੇ ਉੱਤੇ ਕਿਸਾਨਾਂ ਨਾਲ ਹੱਥੋ ਪਾਈ ਦਾ ਮਾਹੌਲ ਬਣਾਇਆ ਗਿਆ ਹੁਣ ਸਵਾਲ ਇਹਦੇ ਚ ਇਹ ਆ ਗੱਲ ਕਿ ਅੱਜ ਇੱਕ ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸਾ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕਹਿੰਦਾ ਉੱਥੇ ਬਰਛੇ ਤੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸ ਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇੱਥੇ ਇੰਪੋਰਟੈਂਟ ਸਮਝਣ ਵਾਲਾ ਕਿ ਭਈ ਹੰਸ ਰਾਜ ਹੰਸ ਉੱਥੇ ਜਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਭਰ ਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਆਂਦਾ ਉਹ ਨੂੰ ਉੱਥੇ ਇਹਦਾ ਮਤਲਬ ਹੈ ਹੰਸ ਰਾਜ ਹੰਸ ਨੇ ਉੱਥੇ ਬੋਲ ਗਏ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਿਪੇਅਰ ਹੋ ਕੇ ਗਿਆ ਸੀ ਪ੍ਰਿਪੇਅਰ ਸ਼ਬਦ ਵਰਤਿਆ ਸਮਝੋ ਜੇ ਪ੍ਰਿਪੇਅਰ ਸ਼ਬਦ ਕਿਉਂ ਵਰਤਿਆ ਪਰ ਇਹਦੇ ਮਗਰ ਇੱਕ ਇੱਕ ਸਟ੍ਰੈਟਜੀ ਆ ਇੱਕ ਰਣਨੀਤੀ ਆ ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਉਂਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਹਲਗਾਓਵਾਦੀ ਨੇ ਇਹ ਖਾਲਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ ਇਹ ਗੱਲ ਕਹੀ ਆ ਉਸ ਗੱਲ ਨੂੰ ਪਰ ਕਿਉਂ ਦੇ ਲਈ ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸ ਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਜਾਣ ਬੁੱਝ ਕੇ ਆਇਆ ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ ਲੇਕਿਨ ਧੱਕੇ ਨਾਲ ਆਇਆ ਹੋਵੇ ਲੇਕਿਨ ਉੱਥੇ ਆਇਆ ਪ੍ਰਸ਼ਾਸਨ ਲੈ ਕੇ ਆਇਆ ਮੈਂ ਤਾਂ ਇਹ ਕਹਾਂਗਾ ਨਲੈਕੀ ਪ੍ਰਸ਼ਾਸਨ ਦੀ ਹੈ ਜਦੋਂ ਪਤਾ ਹੈ ਕਿ ਸੜਕ ਕੋ ਰੋਕੀ ਹੋਈ ਹੈ ਉੱਥੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ ਕੋਈ ਤੁਕੜੀ ਬਣਦੀ ਸੀ ਜੀ ਔਰ ਉੱਥੇ ਆਏ ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ ਚ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ ਲੋਕਾਂ ਨੂੰ ਇਹ ਕਿਹਾ ਇਹਨਾਂ ਨੇ ਇੱਕ ਇਕੱਠ ਦੇ ਵਿੱਚ ਬੋਲੇ ਨੇ ਕੀ ਕਹਿੰਦੇ ਆ ਕਿ ਦੋ ਤਰੀਕ ਨੂੰ ਇੱਕ ਤਰੀਕ ਨੂੰ ਵੋਟਾਂ ਪਾ ਲੈਣ ਦਿਓ ਦੋ ਤਰੀਕ ਨੂੰ ਨਿਪੜਾਂਗੇ ਨਾ ਨਾ ਛਿੱਤਰ ਮਾਰਾਂਗੇ ਇਹਨਾਂ ਦੇ ਫਿਰ ਵੇਖਾਂਗੇ ਕਿਹੜਾ ਖੱਬੀਖਾਨਾ ਦੂਖਾ ਸਾਡੇ ਸਾਹਮਣੇ ਰੜਕਦਾ ਹੈ ਇਹ ਕਿਹਾ ਇਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਗ ਕਰ ਰਹੇ ਹੋ ਬਿਲਕੁਲ ਉਸੇ ਹੀ ਬਿਆਨ ਦੀ ਰੋਸ਼ਨੀ ਚ ਚੱਲ ਕੇ ਇੱਕ ਪਾਸੇ ਪ੍ਰਵੋਗ ਕਰ ਰਹੇ ਹੋ ਕਿਉਂ ਪ੍ਰਵੋਗ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਮੱਜਦੇ ਹੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨਹੀਂ ਪੰਜਾਬ ਦਾ ਹਿੰਦੂ ਪੰਜਾਬ ਦਾ ਸਿੱਖ ਪੰਜਾਬ ਦਾ ਈਸਾਈ ਇਕਜੁੱਟ ਨਹੀਂ ਪੰਜਾਬ ਦਾ ਐਸਸੀ ਪਰਿਵਾਰ ਪੰਜਾਬ ਦੇ ਕਿਸਾਨ ਪੰਜਾਬ ਦੇ ਦੁਕਾਨਦਾਰ ਸਭ ਇੱਕ ਨੇ ਕੋਈ ਫਰਕ ਨਹੀਂ ਇੱਥੇ ਬਿਲਕੁਲ ਇਹ ਨਹੀਂ ਉਹੀ ਰਾਜਨੀਤੀ ਉਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਭਾਜਪਾ ਤੇ ਆਰਐਸਐਸ ਕਰਦੀ ਆਈ ਹੈ ਜਿੱਥੇ ਜਿਹੜੀ ਇਹਨਾਂ ਨੂੰ ਰਣਨੀਤੀ ਠੀਕ ਆਉਂਦੀ ਉਹ ਵਰਤਦੇ ਨੇ ਕਦੇ ਕਿਤੇ ਕਿਹਾ Hindu Muslim ਦਾ ਮਾਮਲਾ ਹੈ ਕਿਤੇ ਕਿਹਾ ਕਿ ਜੇ ਕਰਾ ਇੰਡੀਆ ਆਲਾਈਂਸ ਆਉਂਦੀ ਹੈ ਤਾਂ ਤੁਹਾਡੇ ਮੰਗਲ ਸੂਤਰ ਤੱਕ ਉਤਾਰ ਲੈਣਗੇ ਇਹਦਾ ਮਤਲਬ ਕੀ ਨਿਕਲਦਾ ਕਿ ਪ੍ਰਧਾਨ ਮੰਤਰੀ ਦਾ ਬਿਆਨ ਹੋਣਾ ਚਾਹੀਦਾ ਹੈ ਨਹੀਂ ਇਹ ਕਿਉਂ ਆ ਰਹੇ ਨੇ ਇਹੋ ਜਿਹੇ ਬਿਆਨ ਇਹਦਾ ਮਤਲਬ ਜਿਹੜੀ ਧਰਵੀ ਕਰਨ ਦੀ ਨਾ ਰਾਜਨੀਤੀ ਹੈ ਉਹ ਇਹਨਾਂ ਦੇ ਕੋਲ ਹੈ ਔਰ ਉਹ ਧਰਵੀ ਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇੱਥੇ ਇਹਨਾਂ ਨੇ ਵੀ ਕੀਤੀ ਕੀ ਕਿਹਾ ਕਹਿੰਦਾ ਮੈਨੂੰ ਇਸ ਕਰਕੇ ਇਸ ਕਰਕੇ ਮੈਨੂੰ ਵਿਚਾਰੇ ਗਰੀਬੜੇ ਨੂੰ ਤੰਗ ਕਰਦਿਆ ਕਿ ਮੈਂ ਐਸਸੀ ਕਮਿਊਨਿਟੀ ਚੋਂ ਆਂ ਮੈਂ ਖੇਤ ਮਜ਼ਦੂਰ ਦਾ ਬੱਚਾ ਮੈਂ ਗਰੀਬ ਆ ਇਹ ਕਿਹਾ ਹੁਣ ਮੈਨੂੰ ਪੁੱਛਣਾ ਚਾਹਣਾ ਹੈ ਉਹ ਭਲਿਆ ਲੋਕਾ ਤੂੰ ਇਸ ਤਰੀਕੇ ਨਾਲ ਧਰੂਵੀਕਰਨ ਕਰ ਲੇਗਾ ਲੋਕ ਐਡੇ ਮੂਰਖ ਨਹੀਂ ਜਿਨ੍ਹਾਂ ਨੂੰ ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹਣਾ ਹੈ ਜਈਆਂ ਗੱਲਾਂ ਕਰਕੇ ਉਹ ਵੀ ਜਾਣਦੇ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਨੇ ਫਰੀਦਕੋਟ ਦੇ ਵਿੱਚ ਕਨੇ ਚਾਰ ਉਮੀਦਵਾਰੋਂ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆਂ ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਆਂ ਭਾਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ ਤੁਹਾਡਾ ਕਿਉਂ ਕਰਦੇ ਆ ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਤੁਹਾਡਾ ਤਾਂ ਵਿਰੋਧ ਵੀ ਨਹੀਂ ਕਰਦੇ ਤੁਹਾਨੂੰ ਤੁਹਾਨੂੰ ਤਾਂ ਪੁੱਛਦੇ ਸਵਾਲ ਆ ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਭਜਦੇ ਹੋ ਤੇ ਉਹਦੇ ਚੋ ਇਹ ਸਾਰਾ ਕੁਝ ਇਹ ਡਰਾਮਾ ਹੁੰਦੀਆਂ ਨੇ ਸੋ ਇਸ ਕਰਕੇ ਇਹਨੇ ਹੰਸਰਾਜ ਹੰਸ ਨੇ ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ ਬਹੁਤ ਗਰੀਬਾ ਇੱਕ ਇੱਕ ਫਕੀਰ ਆ ਉਹ ਮੈਂ ਕਹਾਂਗਾ ਕਿ ਉਹਨਾਂ ਹੀ ਛੱਤਰ ਤੇ ਚਾਤਰ ਪਰ ਵਿਕਰਮ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ ਲੇਕਿਨ ਇਹਦਾ ਐਸੀ ਕਮਿਊਨਿਟੀ ਸਮਝਦਾਰ ਹੈ ਜਾਣਦੀ ਐਸੀ ਕਮਿਊਨਿਟੀ ਕਿ ਸਾਡੇ ਲੋਕਾਂ ਦਾ ਆਪਸੀ ਕਿਸੇ ਦਾ ਪਤਾਲ ਨਹੀਂ ਲਾ ਸੋ ਇਹ ਇੱਕ ਗਿਣੀ ਮਿਠੀ ਸਾਜ਼ਿਸ਼ ਦੇ ਤਹਿਤ ਉੱਥੇ ਆਇਆ ਉੱਥੇ ਆ ਕੇ ਇੱਕ ਚਾਲ ਚੱਲਦਿਆਂ ਉਸ ਇਕੱਠ ਦੇ ਵਿੱਚ ਆ ਕੇ ਉਸ ਹਾਲਾਤ ਨੂੰ ਬਗੜਨ ਦੀ ਕੋਸ਼ਿਸ਼ ਕੀਤੀ ਜਿਹੜੀ ਇਹ ਕਹਿ ਰਿਹਾ ਕਿ ਉੱਥੇ ਬੰਦੇ जख्मी ਹੋ ਗਏ ਯਾਰ ਗੱਡੀ ਚੜਾ ਕੇ ਬੰਦੇ ਤਾਂ ਤੂੰ ਸਾਡਾ जख्मी ਕਰਕੇ ਗਿਆ ਤੇ ਕਹਿ ਤੂੰ ਇਹ ਰਿਹਾ ਹੋ ਤੇ ਭਾਈ ਲੋਕ ਤੱਕ ਵੀ ਬੰਦੇ ਜੱਕ ਵੀ ਸਾਡੇ ਜਨ ਬੰਦੇ ਜੱਕ ਨਹੀਂ ਕਰਦੇ ਕਿਸੇ ਇੱਕ ਵੀ ਬੰਦੇ ਨੇ ਇਹਨਾਂ ਦੀ ਕਾਰ ਦੇ ਉੱਤੇ ਕੋਈ ਹੱਥ ਤੱਕ ਨਹੀਂ ਲਾਇਆ ਪਰ ਇਹਨਾਂ ਵੱਲੋਂ ਇਹ ਕਹਿਣਾ ਕਿੰਨਾ ਗੁੱਚਾ ਤਾਂ ਔਰ ਉੱਥੇ ਪ੍ਰਸ਼ਾਸਨ ਸਾਰਾ ਵੇਖਦਾ ਸੋ ਅਜੇ ਹੀ ਗਲਤ ਬਿਆਨਬਾਜ਼ੀ ਕਰਨੀ ਔਰ ਰੋ ਰੋ ਕੇ ਬਿਆਨਬਾਜ਼ੀ ਕਰਨੀ ਲੋਕਾਂ ਨੂੰ ਭਾਵਿਕ ਹੋ ਕੇ ਵਿਖਾਉਣਾ ਇੱਕ ਖੇਡ ਹੈ ਇੱਕ ਗੇਮ ਹੈ ਇੱਕ ਐਕਟਰ ਇੱਕ ਕਲਾਕਾਰ ਹੈ ਕਲਾਕਾਰਾਂ ਦੀ ਕਲਾਕਾਰੀ ਕਰਦਾ ਸੋ ਉਹਦੇ ਚੋਂ ਸਾਰਾ ਕੁਝ ਕੀਤਾ ਜਾ ਰਿਹਾ ਹੈ ਅਜੇ ਹੀ ਬਿਆਨਬਾਜ਼ੀ ਮੈਂ ਕਹੂੰਗਾ ਇੱਡੇ ਜ਼ਿੰਮੇਵਾਰ ਬੰਦਿਆਂ ਨੂੰ ਇਹ ਜਿਹੀਆਂ ਬਣ ਪੈਣ ਪਾਦੀਆਂ ਨਹੀਂ ਕਰਨੀਆਂ ਚਾਹੀਦੀਆਂ ਔਰ ਮੈਂ ਫਿਰ ਕਹੂੰਗਾ ਕਿ ਪ੍ਰਸ਼ਾਸਨ ਦੀ ਨਲੈਕੀ ਸੀ ਪ੍ਰਸ਼ਾਸਨ ਦੀ ਗਲਤੀ ਸੀ ਜਾਂ ਤਾਂ ਪ੍ਰਸ਼ਾਸਨ ਆਪਦੀ ਗਲਤੀ ਮੰਨੇ ਜਿਹੜਾ ਉਹਨੂੰ ਉੱਥੇ ਲੈ ਕੇ ਆ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਸੀਗਾ ਕਿ ਸੜਕ ਅੱਗੇ ਰੁਕੀ ਹੋਈ ਹੈ ਤੇ ਦੂਸਰੇ ਨੰਬਰ ਦੇ ਉੱਤੇ ਜੇ ਪ੍ਰਸ਼ਾਸਨ ਦੇ ਕੰਮ ਨਹੀਂ ਰੁਕਿਆ ਫਿਰ ਇਹ ਆਪਦੀ ਰਣਨੀਤੀ ਦੇ ਤਹਿਤ ਆਇਆ ਸੀ ਉੱਤੇ ਹਾਲਾਤ ਵਿਗਾੜਨੇ ਚਾਹੁੰਦਾ ਸੀ ਮੈਂ ਧੰਨਵਾਦੀ ਹਾਂ ਸਾਡੇ ਉਹਨਾਂ ਆਗੂਆਂ ਦਾ ਸਾਡੇ ਕਾਕਾ ਸਿੰਘ ਦੀ ਕੋਟੜਾ ਸਾਡੇ ਬੜੇ ਸੀਨੀਅਰ ਤੇ ਸਮਝਦਾਰ ਆਗੂ ਨੇ ਜਿਨ੍ਹਾਂ ਨੇ ਉੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਇਹੋ ਜਿਹਾ ਕਨਫਲਿਕਟ ਪੈਦਾ ਨਹੀਂ ਹੋਣ ਦਿੱਤਾ ਪਰ ਸ਼ਾਂਤੀ ਬਣਾ ਕੇ ਰੱਖੀ ਆ ਤੇ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਹਨਾਂ ਨੂੰ ਆਪ ਦੀ ਬਿਆਨਬਾਜ਼ੀ ਤੋਂ ਕਾਬੂ ਕਰਨਾ ਚਾਹੀਦਾ ਹੈ ਸੰਭਲਣਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ